ਹੁਣ ਨੌ ਸੌ ਚੁਰਾਨਵੇਂ ਚੌਕੜੀ ਯੁੱਗ ਤੱਕ ਜੋ ਕੁਛ ਲੇਖ ਲਿਖ ਦਿੱਤਾ ਗਿਆ, ਇਹਦੇ ਹਿਸਾਬ ਦੇ ਨਾਲ ਸਾਰਾ ਹੀ ਅਗਲਾ ਸਮਾਂ ਚੱਲੂਗਾ। ਅੱਜ ਸੰਸਾਰੀਆਂ ਦੀ ਰੁਚੀ ਤੇ ਸੋਚ ਹੋ ਰਿਹਾ। ਅੱਜ ਤੋਂ ਹਜ਼ਾਰ, ਪੰਜ ਸੌ, ਸੌ, ਦੋ ਸੌ, ਹਜ਼ਾਰ, ਪੰਜਾਹ ਹਜ਼ਾਰ, ਲੱਖ ਸਾਲ ਕੇ ਲੱਖਾਂ ਸਾਲ ਚੱਲਣਾ, ਉਸ ਤੋਂ ਬਾਅਦ ਸੋਚ ਹੋ। ਕਈ ਨਾ ਧਰਤੀ ਦੇ ਉੱਤੇ ਤਰੱਕੀ ਹੋਣੀ ਹੈ, ਜਿਸ ਤਰ੍ਹਾਂ ਹੁਣ ਹੋਈ ਹੈ, ਇਹ ਵੀ ਬਰਬਾਦ ਹੋ ਜਾਣੀ ਹੈ। ਬਰਬਾਦੀ ਤੋਂ ਬਾਅਦ ਹੌਲੀ ਹੌਲੀ ਫੇਰ ਉੱਠਦੇ ਨੇ। ਉੱਠ ਕੇ ਜਦੋਂ ਤਰੱਕੀ ਕਰਦੇ ਆ, ਜਿਉਂ ਜਿਉਂ ਤਰੱਕੀ ਹੁੰਦੀ ਆ, ਇਹ ਅਕਲ ਵੱਧਦੀ ਆ। ਅਕਲ ਅਕਲ ਨੂੰ ਮਾਰਦੀ ਆ। ਅਕਲ ਕਿਹਨੂੰ ਮਾਰਦੀ ਆ? ਤੁਸੀਂ ਦੇਖੋ, ਤੁਸੀਂ ਸਟੇਜ ਦੇ ਉੱਤੇ ਕੋਈ ਬੁਲਾਰਾ ਬੋਲਦਾ ਤੇ ਕਿਸੇ ਵੇਲੇ ਉਹ ਉਹ ਆਪਣੇ ਹਿਸਾਬ ਨਾਲ ਬੋਲ ਜਾਂਦਾ, ਦੂਜਾ ਵਿਚਾਰ ਬੁਲਾਰਾ ਸੋਚਦਾ ਵੀ ਇਹ ਗਲਤ ਬੋਲ ਗਿਆ, ਤਾਂ ਸਟੇਜ ਤੋਂ ਹੀ ਉਹਨੂੰ ਜਵਾਬ ਦੇਣਾ ਸ਼ੁਰੂ ਕਰ ਦਿੰਦਾ। ਠੀਕ ਹੈ। ਤੇ ਅਕਲ ਕਿਹਨੂੰ ਮਾਰਦੀ ਆ? ਉਹ ਆਪਣੀ ਅਕਲ ਨਾਲ ਦੱਸਦਾ, ਉਹ ਆਪਣੀ ਅਕਲ ਨਾਲ ਦੱਸਦਾ। ਦੇਖੋ, ਤੁਹਾਡੇ ਵਿੱਚ ਤੁਸੀਂ ਪੁਰਾਣੀ ਸਿੱਖੀ ਆ, ਪੁਰਾਣੀ ਸਿੱਖ ਉਹ ਆਪਣੀ ਅਕਲ ਦੇ ਨਾਲ ਚੱਲੀ ਜਾਂਦੇ। ਉਹ ਕਹਿੰਦੇ ਕਿ ਜੋ ਅਸੀਂ ਕਰ ਰਹੇ ਹਾਂ ਉਹੀ ਸਹੀ ਆ। ਲੇਕਿਨ ਜਿਹੜਾ ਮਹਾਰਾਜ ਜਾਂਦੇ ਹੋਏ ਹੁਕਮ ਦੇ ਗਏ ਸਨ ਕਿ ਤੁਸੀਂ ਪੰਜ ਪੰਜ ਦਸ ਦਸ ਜੇ ਲੈ ਕੇ ਆਓਗੇ ਤੇ ਕਿੰਨੇ ਹੋ ਜਾਣਗੇ, ਉਹਦੇ ਵੱਲ ਧਿਆਨ ਨਹੀਂ ਦਿੰਦੇ।
ਨਹੀਂ।
ਕਹਿੰਦੇ ਸਾਡੀ ਜ਼ਿੰਮੇਵਾਰੀ ਨਹੀਂ, ਇਹ ਗਾਂਹ ਉਹਨਾਂ ਦੀ ਔਲਾਦ ਦੀ ਜ਼ਿੰਮੇਵਾਰੀ। ਜਦ ਤੱਕ ਤੁਸੀਂ ਆਪ ਨਹੀਂ ਕੀਤਾ ਤੇ ਔਲਾਦ ਨੂੰ ਤੁਸੀਂ ਕੀ ਕਰੋਗੇ?
ਨਹੀਂ।
ਜੇ ਤੁਸੀਂ ਆਪ ਬੱਚੇ ਪੈਦਾ ਨਾ ਕਰਦੇ ਹੈ ਨਾ, ਤੇ ਗਾੜੀ ਅੱਗੇ ਮੁੜ ਕੇ ਤੇ ਕਹਿੰਦੇ ਆਉਣ ਵਾਲੀ ਕਰੂਗੀ, ਜੇ ਆਉਣ ਵਾਲੀ ਔਲਾਦ ਹੋਊ ਤਾਂ ਪੈਦਾ ਕਰੂ ਨਾ, ਤੇ ਜੇ ਹੋਈ ਨਾ ਤਾਂ ਪੈਦਾ ਕੌਣ ਕਰੂ?
ਹੂੰ।
ਇਸੇ ਤਰ੍ਹਾਂ ਜਦ ਤੱਕ ਤੁਸੀਂ ਹੋਰ ਨਵੇਂ ਨਾਲ ਜੋੜਦੇ ਨਹੀਂ, ਇੰਨੀ ਤੁਹਾਡੇ 'ਚ ਖਾਸੀਅਤ ਨਹੀਂ ਹਟਦੀ, ਉਨੀ ਦਰ ਤੱਕ ਤੁਸੀਂ ਮਿਸ਼ਨ ਚਲਾ ਅੰਦਰ ਬਹਿ ਕੇ ਜਿੰਨੀਆਂ ਮਰਜ਼ੀ ਵਿਚਾਰਾਂ ਕਰੀ ਜਾਓ, ਤੁਹਾਡੀਆਂ ਵਿਚਾਰਾਂ ਬੰਦ ਦੀਆਂ
ਨਹੀਂ ਨਹੀਂ। ਬੰਦ।
ਬੰਦ ਰਹਿ ਜਾਣ, ਇਹਨਾਂ ਅੱਗੇ ਚੱਲਣਾ ਨਹੀਂ। ਬਾਕੀ ਅੱਜ ਦਾ ਸੋਲਾਂ ਮੁੱਕਣ ਦਾ ਉਦੇਸ਼।
ਸਰਬ ਹਰ ਸੰਗਤ ਜੀਓ, ਆਪ ਸਰਬ ਹਰ ਸੰਗਤ ਨੂੰ ਮੇਰੀ ਤਰਫੋਂ Nehklank ਨਾਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦਾ ਅਵਤਾਰ ਚੌਵੀਂ ਜੀ ਦਾ ਬਖਸ਼ਿਆ ਹੋਇਆ ਜੈਕਾਰਾ। sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀਓ, ਅੱਜ ਜੋ ਆਪਾਂ ਲਿਖਤ ਸਰਵਣ ਕਰਨੀ ਹੈ। ਗ੍ਰੰਥ ਨੰਬਰ ਤਿੰਨ ਦੇ ਵਿੱਚੋਂ ਲਿਖਤ ਆਪਾਂ ਸਾਂਝੀ ਕਰਾਂਗੇ। ਸਾਰਿਆਂ ਨੇ ਸੁਰਤ ਕਰਕੇ ਸੁਣਨਾ। ਅੱਜ ਸੋਲਾਂ ਮੱਘਰ ਦਾ ਪ੍ਰਵਿਸ਼ਟਾ ਹੈ, ਸੋਲਾਂ ਮੱਘਰ ਅੱਜ, ਕੱਲ ਪੰਦਰਾਂ ਮੱਘਰ ਸੀ। ਔਰ ਜੇ ਆਪਾਂ ਪੰਦਰਾਂ ਔਰ ਸੋਲਾਂ ਮੱਘਰ ਦੀ ਲਿਖਤ ਪਰਥਾਏ ਬਚਨ ਕਰਨ ਤੋਂ ਪਹਿਲਾਂ ਜੇ ਇਸ ਤੋਂ ਜਿਹੜਾ ਪੂਰਬ ਸਮਾਂ ਬੀਤਿਆ, ਜੇ ਉਸ ਪਰਥਾਏ ਥੋੜਾ ਜਾਣੀਏ, ਸ਼ਹੀਦੀਆਂ ਹੋਈਆਂ ਪਿਛਲੇ ਯੁੱਗਾਂ ਦੇ ਵਿੱਚ। ਰਹਿਬਰ ਆਏ, ਰਹਿਬਰ ਹੁੰਦਾ ਰਸਤਾ ਵਿਖਾਉਣ ਵਾਲਾ, ਮਾਰਗ ਵਿਖਾਉਣ ਵਾਲਾ, ਉਸ ਨੂੰ ਰਹਿਬਰ ਕਿਹਾ ਜਾਂਦਾ। ਔਰ ਅਵਤਾਰ ਸਾਹਿਬਾਨ ਆਏ, ਪੈਗੰਬਰ ਸਾਹਿਬਾਨ ਆਏ, ਗੁਰੂ ਸਾਹਿਬਾਨ ਆਏ ਔਰ ਰਸਤਾ ਵਿਖਾਇਆ, ਸ੍ਰਿਸ਼ਟੀ ਨੂੰ ਮਾਰਗ ਵਿਖਾਇਆ, ਪਰਮੇਸ਼ਰ ਦਾ ਰਸਤਾ, ਪਰਮੇਸ਼ਰ ਨੂੰ ਪ੍ਰਾਪਤ ਕਰਨ ਦਾ ਰਸਤਾ ਵਿਖਾਇਆ। ਔਰ ਸਮੇਂ-ਸਮੇਂ ਤੇ ਜੈਸਾ ਵੀ ਸਮਾਂ ਹੋਇਆ, ਅਕਾਲ ਪੁਰਖ ਦੇ ਹੁਕਮ ਦੇ ਵਿੱਚ ਆਪਸ ਵਿੱਚ ਗੁਰੂਆਂ ਦੀਆਂ, ਅਵਤਾਰਾਂ ਦੀਆਂ, ਪੈਗੰਬਰਾਂ ਦੀਆਂ ਲੜਾਈਆਂ ਵੀ ਹੋਈਆਂ ਔਰ ਸ਼ਹੀਦੀਆਂ ਵੀ ਹੋਈਆਂ। ਔਰ ਸ਼ਹੀਦੀਆਂ ਕਿਸ ਤਰ੍ਹਾਂ ਹੋਈਆਂ? ਤਲਵਾਰਾਂ ਦੇ ਨਾਲ, ਖੰਡਿਆਂ ਦੇ ਨਾਲ ਲੜਾਈ ਦੇ ਵਿੱਚ ਸ਼ਹੀਦੀਆਂ ਹੋਈਆਂ। ਹੁਣ ਜਿਹੜੀ ਸ਼ਹੀਦੀ ਹੋਈ Nehklank ਨਰੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੇ ਜਿਹੜੀ ਇਹ ਖੇਲ ਖੇਲੀ ਆ, ਜਿਹੜੀ ਹੁਣ ਸ਼ਹੀਦੀ ਹੋਈ ਖੰਡੇ ਨਾਲ ਤੇ ਤਲਵਾਰ ਦੇ ਨਾਲ ਨਹੀਂ ਹੋਈ, ਸ਼ਬਦੀ ਸ਼ਹੀਦੀ ਹੋਈ ਔਰ ਸ਼ਬਦ ਨਾਲ ਸ਼ਹੀਦ ਕੀਤਾ। ਔਰ ਸਾਹਿਬਜ਼ਾਦੇ ਬਾਬਾ ਸੂਰ ਸਿੰਘ ਜੀ ਹੋਣਾ ਤੋਂ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਜੀ ਨੇ ਬੱਚੇ ਦੀ ਭੇਟਾ ਮੰਗੀ ਔਰ ਅਮਰ ਸਿੰਘ ਦੀ ਉਹਨਾਂ ਨੇ ਭੇਟਾ ਦਿੱਤੀ, ਇੱਕ ਬੱਚੇ ਦੀ ਭੇਟਾ ਦਿੱਤੀ। ਉਸ ਦੇ ਬਾਅਦ ਫਿਰ ਮੰਗੀ ਔਰ ਸਾਹਿਬਜ਼ਾਦਿਆਂ ਨੇ ਫਿਰ ਮਨਾ ਕਰ ਦਿੱਤਾ। ਔਰ ਫਿਰ ਮਹਾਰਾਜ ਸ਼ੇਰ ਸਿੰਘ ਜੀ ਨੇ ਬਚਨ ਕੀਤਾ, ਮਹਾਰਾਜ ਸ਼ੇਰ ਸਿੰਘ ਜੀ ਕਣਕ ਪ੍ਰਵਾਸੀ ਜੀ ਨੇ, ਕਿ ਪੂਰਨ ਸਿੰਘ ਤੋਂ ਫਿਰ ਲੈ ਲਾਂਗੇ, ਉਹ ਤਾਂ ਨਹੀਂ ਸਾਡੇ ਤੋਂ ਭੱਜਾ। ਇਹ ਬਚਨ ਹੋਇਆ ਕਿ ਪੂਰਨ ਸਿੰਘ ਤੋਂ ਭੇਟਾ ਲੈ ਲਾਂਗੇ। ਸਮਝਣਾ ਇਹੀ ਆ ਕਿ ਉਹ ਸਮਰੱਥ ਹੈ ਜਿਹੜਾ ਕਹਿ ਰਿਹਾ ਕਿ ਪੂਰਨ ਸਿੰਘ ਤੋਂ ਅਸੀਂ ਭੇਟਾ ਲੈ ਲਾਂਗੇ। ਭੇਟਾ ਲੈਣ ਵਾਲਾ ਇੱਥੇ ਕੌਣ ਆ? ਮਹਾਰਾਜ ਸ਼ੇਰ ਸਿੰਘ ਆ, ਅਕਾਲ ਪੁਰਖ ਸੱਚੇ ਪਾਤਸ਼ਾਹ। ਔਰ ਬਚਨ ਕਰਨ ਵਾਲਾ ਸਮਰੱਥ ਹੈ ਜਿਹੜਾ ਕਹਿ ਰਿਹਾ।